ਮੈਨੂੰ 2.5 ਮਹੀਨੇ ਹੋ ਗਏ ਗੇਮ ਕਰਦਿਆਂ ਨੂੰ। ਫਸਟ ਮੈਚ ਮੈਂ ਖੇਡਿਆ ਵਾ ਕਾਮਲਪੁਰੇ। ਫਸਟ ਮੈਚ ਦੇ ਵਿੱਚ ਹੀ ਭਾਜੀ ਮੇਰੀ ਸਿਲੈਕਸ਼ਨ ਹੋ ਗਈ। ਸਿਲੈਕਸ਼ਨ ਹੋ ਗਈ ਮੇਰੀ ਸਾਊਥ ਅਫਰੀਕਾ ਦੀ। ਸਾਊਥ ਅਫਰੀਕਾ ਮੈਂ ਗੋਲਡ ਮੈਡਲ ਜਿੱਤ ਕੇ ਆਇਆ ਭਾਜੀ, ਪਾਵਰ ਲਿਫਟਿੰਗ ਕੀਤੀ। ਮੈਂ ਭਾਜੀ ਜਿਹੜੇ ਅੱਜ ਕੱਲ੍ਹ ਦੇ ਨੌਜਵਾਨ ਆ ਨਾ, ਉਹ ਕਰਦੇ ਆ ਸਟੀਰੋਇਡ, ਕਈ ਇਹੋ ਜਿਹੇ ਪ੍ਰੋਟੀਨ ਪ੍ਰਟੂਨ ਖਾ ਕੇ ਕਰਦੇ ਨੇ। ਭਾਜੀ ਆਪਾਂ ਕੋਈ ਇਹੋ ਜਿਹੇ ਕੰਮ ਕਰਕੇ ਨਹੀਂ, ਆਪਾਂ ਦੇਸੀ ਡਾਈਟ ਖਾ ਕੇ ਕਰਦੇ ਹਾਂ। ਉਹਦੇ ਨਾਲ ਬਥੇਰੀ ਜਾਨ ਪੈ ਜਾਂਦੀ, ਪੁਰਾਣੀਆਂ ਖੁਰਾਕਾਂ ਨੇ, ਬਥੇਰੀ ਜਾਨ ਪੈਂਦੀ ਹੈ। ਮੈਂ ਹੁਣ ਇਹੋ ਆਹੁੰਦਾ ਵੀ ਜਿਹੜੇ ਅਗਾਂਹ ਆਪਣੇ ਨੌਜਵਾਨ ਪੀੜ੍ਹੀ ਆ ਜਿਹੜੇ ਲੱਗੇ ਨੇ ਨਸ਼ਿਆਂ 'ਤੇ, ਮੈਂ ਤਾਂ ਉਹਨਾਂ ਨੂੰ ਇਹੋ ਆਹੁੰਦਾ ਵੀ ਨਸ਼ਿਆਂ ਤੋਂ ਦੂਰ ਬਣਾਈ ਰੱਖਣ, ਇਹਦੇ ਵੱਲ ਨਾ ਜਾਣ ਅਤੇ ਆਪਣੀ ਗੇਮ ਵੱਲ ਰੱਖਣ ਧਿਆਨ ਅਤੇ ਆਪਣੇ ਪਰਿਵਾਰ ਬਾਰੇ ਸੋਚਣ। ਚਲੋ ਜਿਹੜੇ ਹੁਣ ਕਈ ਜਿਹੜੇ ਵੱਡੇ ਘਰਾਂ ਦੇ ਹੈਗੇ ਨੇ ਬੱਚੇ, ਉਹ ਚਲੋ ਹੁੰਦੇ ਨੇ, ਚਲੋ ਵੜ ਜਾਂਦੇ, ਚੱਲ ਜਿਹੜੇ ਲੋਕ ਜਿਹੜੇ ਵਾੜਨ ਵਾਲੇ ਜਿਹੜੇ ਉਹਨਾਂ ਨੂੰ ਵੜ ਜਾਂਦੇ ਨੇ। ਮੈਂ ਤਾਂ ਉਹਨਾਂ ਨੂੰ ਇਹੋ ਕਹਿਣਾ ਚਾਹੁੰਦਾ ਵੀ ਇਹਦੇ ਵੱਲ ਨਾ ਜਾਣ ਅਤੇ ਆਪਣਾ ਘਰ ਬਾਰੇ ਸੋਚਣ।
ਸਤਿ ਸ਼੍ਰੀ ਅਕਾਲ, Living India News ਦੇਖ ਰਹੇ ਦਰਸ਼ਕਾਂ ਦਾ ਮੈਂ ਪ੍ਰਦੀਪ ਅਰੋੜਾ ਹਾਰਦਿਕ ਸਵਾਗਤ ਕਰਦਾ ਹਾਂ। ਦੋਸਤੋ, ਦੱਸ ਦਈਏ ਕਿ ਅੱਜ ਅਸੀਂ ਸਰਹੱਦੀ ਤਹਿਸੀਲ ਅਜਨਾਲਾ ਦੇ ਪਿੰਡ ਚਮਿਆਰੀ ਦੇ ਵਿੱਚ ਮੌਜੂਦ ਹਾਂ ਔਰ ਇੱਥੋਂ ਦੇ ਇੱਕ ਨੌਜਵਾਨ ਵੱਲੋਂ ਸਿਰਫ 2.5 ਮਹੀਨੇ ਗੇਮ ਕਰਨ ਤੋਂ ਬਾਅਦ ਸਾਊਥ ਅਫਰੀਕਾ ਦੀ ਧਰਤੀ ਦੇ ਉੱਤੇ ਜਾ ਕੇ ਗੋਰਿਆਂ ਨੂੰ ਚਿੱਤ ਕਰਕੇ ਉੱਥੋਂ ਗੋਲਡ ਮੈਡਲ ਜਿੱਤ ਕੇ ਅੱਜ ਆਪਣੇ ਪਿੰਡ ਪਹੁੰਚੇ ਹਨ, ਜਿੱਥੇ ਪਿੰਡ ਵਾਸੀਆਂ ਵੱਲੋਂ ਅਤੇ ਇਹਨਾਂ ਦੇ ਜੋ ਕੋਚ ਨੇ ਹਰਜੀਤ ਕਾਮਲਪੁਰਾ, ਉਹਨਾਂ ਦੀ ਸਾਰੀ ਟੀਮ ਵੱਲੋਂ ਇਹਨਾਂ ਦਾ ਭਰਵਾਂ ਸਵਾਗਤ ਕੀਤਾ ਗਿਆ ਹੈ। ਸੋ ਉਹ ਨੌਜਵਾਨ ਸਾਡੇ ਨਾਲ ਮੌਜੂਦ ਆ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਸਵਾਗਤ ਹੈ ਜੀ Living India News 'ਚ।
ਯੈਸ, ਹੈਲੋ, ਮੇਰਾ ਨਾਮ ਗੁਰਕਮਲਦੀਪ ਸਿੰਘ ਆ। ਮੈਂ ਅੰਮ੍ਰਿਤਸਰ ਅਜਨਾਲਾ ਗੁੱਜੇ ਪੀਰ ਪਿੰਡ ਚਮਿਆਰੀ ਰਹਿਣ ਵਾਲਾ ਹਾਂ। ਮੈਂ ਆਪਣੇ ਹਰਜੀਤ ਭਾਜੀ ਕੋਲ ਗੇਮ ਕਰਦਾ, ਸਟਰੋਂਗਮੈਨ ਪਾਵਰ ਲਿਫਟਿੰਗ। ਮੈਨੂੰ 2.5 ਮਹੀਨੇ ਹੋ ਗਏ ਗੇਮ ਕਰਦਿਆਂ ਨੂੰ। ਫਸਟ ਮੈਚ ਮੈਂ ਖੇਡਿਆ ਵਾ ਕਾਮਲਪੁਰੇ। ਫਸਟ ਮੈਚ ਦੇ ਵਿੱਚ ਹੀ ਭਾਜੀ ਮੇਰੀ ਸਿਲੈਕਸ਼ਨ ਹੋ ਗਈ। ਸਿਲੈਕਸ਼ਨ ਹੋ ਗਈ ਮੇਰੀ ਸਾਊਥ ਅਫਰੀਕਾ ਦੀ। ਸਾਊਥ ਅਫਰੀਕਾ ਮੈਂ ਗੋਲਡ ਮੈਡਲ ਜਿੱਤ ਕੇ ਆਇਆ ਭਾਜੀ, ਪਾਵਰ ਲਿਫਟਿੰਗ ਕੀਤੀ। ਹਾਂਜੀ।
ਤਾਂ ਕਿਸ ਤਰ੍ਹਾਂ ਸ਼ੁਰੂਆਤ ਵਿੱਚ, ਜਿਸ ਤਰ੍ਹਾਂ ਮੈਨੂੰ ਤੁਹਾਡੇ ਜਿਹੜੇ ਕੋਚ ਸਾਹਿਬ ਨੇ ਉਹਨਾਂ ਦੱਸਿਆ ਸੀ ਕਿ ਸਿਰਫ 2.5 ਮਹੀਨੇ ਹੋਏ ਤੁਹਾਨੂੰ ਇਹਨਾਂ ਦਾ ਜਿਮ ਜੁਆਇਨ ਕੀਤਾ, ਉਹ 2.5 ਮਹੀਨੇ ਦੇ ਵਿੱਚ ਇੰਨੀ ਪ੍ਰੈਕਟਿਸ ਕੀਤੀ ਕਿ ਜਿੱਥੇ ਇੱਕ ਤਰਫ ਤੁਸੀਂ Punjab ਦੇ ਵਿੱਚ ਹੋ ਗਏ, ਦੂਸਰੀ ਤਰਫ ਤੋਂ ਜਿਹੜੇ ਸੀ ਉਹ ਇੰਟਰਨੈਸ਼ਨਲ ਪਲੇਅਰ ਵੀ ਉੱਥੇ ਪਹੁੰਚੇ ਔਰ ਸਾਰਿਆਂ ਨੂੰ ਤੁਸੀਂ ਚਿੱਤ ਕਰਤਾ।
ਹਾਂਜੀ। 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 ਭਾਜੀ ਮੈਂ ਨਾ ਦੱਸਾਂ ਕੀ ਗੱਲ ਆ, ਮੈਂ ਭਾਜੀ ਜਿਹੜੇ ਅੱਜ ਕੱਲ੍ਹ ਦੇ ਨੌਜਵਾਨ ਆ ਨਾ, ਉਹ ਕਰਦੇ ਆ ਸਟੀਰੋਇਡ, ਕਈ ਇਹੋ ਜਿਹੇ ਪ੍ਰੋਟੀਨ ਪ੍ਰਟੂਨ ਖਾ ਕੇ ਕਰਦੇ ਨੇ। ਭਾਜੀ ਆਪਾਂ ਕੋਈ ਇਹੋ ਜਿਹੇ ਕੰਮ ਕਰਕੇ ਨਹੀਂ, ਆਪਾਂ ਦੇਸੀ ਡਾਈਟ ਖਾ ਕੇ ਕਰਦੇ ਹਾਂ। ਉਹਦੇ ਨਾਲ ਬਥੇਰੀ ਜਾਨ ਪੈ ਜਾਂਦੀ, ਪੁਰਾਣੀਆਂ ਖੁਰਾਕਾਂ ਨੇ, ਬਥੇਰੀ ਜਾਨ ਪੈਂਦੀ ਆ। ਆਪਾਂ ਭਾਜੀ 2.5 ਮਹੀਨੇ ਹੋ ਗਏ, ਜਦੋਂ ਮੈਂ ਫਸਟ ਡੇ ਆਇਆ, ਥੋੜ੍ਹਾ ਬਹੁਤਾ ਬੰਦੇ ਨੂੰ ਹੁੰਦਾ ਸੀ ਵੀ ਜਿੱਦਾਂ ਮਤਲਬ ਜ਼ੋਰ ਜ਼ਾਰ ਜਿਹਾ ਬਥੇਰਾ ਲੱਗਦਾ, ਚਲੋ ਨਹੀਂ ਜੀ ਮਤਲਬ ਕਰਦਾ ਸੀ ਪਹਿਲੇ ਦਿਨ ਵੀ ਨਾ ਆਈਏ ਚਲੋ, ਪਰ ਨਹੀਂ ਥੋੜ੍ਹਾ ਜਿਹਾ ਦਿੱਤਾ ਹੁੰਦਾ ਵੀ ਚਲੋ ਕੋਈ ਗੱਲ ਨਹੀਂ, ਆਉਂਦੇ ਹਾਂ। ਅਤੇ ਆਪਾਂ ਭਾਜੀ ਉਦੋਂ ਦੇ ਸਟਾਰਟ ਕੀਤੀ ਗੇਮ।
4-5 ਦਿਨ ਭਾਜੀ ਆਪਾਂ ਨਾ ਮਤਲਬ ਭਾਜੀ ਹੁਣਾਂ ਕਰਾਉਂਦੇ ਰਹੇ ਥੋੜ੍ਹਾ ਬਹੁਤਾ, ਮਤਲਬ ਜ਼ੋਰ ਜ਼ਾਰ ਵੱਧ ਵੱਜਦਾ ਰਿਹਾ। ਚਲੋ ਹੌਲੀ ਹੌਲੀ ਫਰਕ ਪੈਂਦਾ ਰਿਹਾ। ਅਤੇ ਹੋਰ 5-6 ਦਿਨਾਂ ਨੂੰ ਭਾਜੀ ਕਮਲਪੁਰੇ ਮੈਚ ਸੀ, ਉੱਥੇ ਭਾਜੀ ਬਾਬੇ ਦਾ ਨਾਂ ਲੈ ਕੇ ਅਤੇ ਆਪਣਾ ਗੋਲਡ ਮੈਡਲ ਆ ਗਿਆ। ਉੱਥੇ ਭਾਜੀ ਪਾਵਰ ਲਿਫਟਿੰਗ ਕੀਤੀ, ਫਿਰ ਉੱਥੇ ਭਾਜੀ ਸਿਲੈਕਸ਼ਨ ਹੋ ਗਈ। ਆਪਣੇ ਭਾਜੀ ਹਰਵਿੰਦਰ ਭਾਜੀ ਜਿਹੜੇ ਸਲੀਨਾ ਭਾਜੀ, ਉਹਨਾਂ ਕੀਤੀ ਭਾਜੀ, ਉਹ ਵੀ ਆਪਣੇ ਮਤਲਬ Punjab ਦੇ ਨੇ ਹੈਗੇ ਨੇ, ਉਹਨਾਂ ਸਿਲੈਕਸ਼ਨ ਕਰਦੇ ਨੇ ਆਲ ਆਫ ਜਿਹੜੇ ਮਤਲਬ ਦੇਸ਼ ਨੇ ਜਿਹਨਾਂ ਸਿਲੈਕਸ਼ਨ ਕਰਦੇ ਨੇ ਉਹ। ਉਹਨਾਂ ਸਿਲੈਕਸ਼ਨ ਕੀਤੀ ਵੀ ਚਲੋ ਮੇਰੀ ਆਲ ਓਵਰ ਇੰਡੀਆ ਦੇ ਵਿੱਚੋਂ ਇਕੱਲਾ ਮੈਂ ਹੀ ਜੇ ਇੰਡੀਆ 'ਚ ਮੈਂ ਗਿਆ, ਹੋਰ ਵੀ ਦੇਸ਼ਾਂ ਦੇ ਆਏ ਸੀ ਉੱਥੇ। ਮਤਲਬ ਵੱਧ ਤੋਂ ਵੱਧ ਵੀ 6-7 ਬੱਚੇ ਆਪਾਂ ਜਿਹੜੇ ਹਾਂ, ਜਿਹੜੇ ਮੇਰੇ ਭਾਰ 'ਚ ਮੇਰੀ ਏਜ 'ਚ ਵਿੱਚ ਹੈਗੇ ਆ, ਜਿਹੜੇ ਗੇਮ ਖੇਡੀ ਸੀ। ਚਲੋ ਪਹਿਲਾਂ ਆਪਾਂ ਜਦੋਂ ਉੱਥੇ ਗਏ, ਥੋੜ੍ਹਾ ਬਹੁਤਾ ਹੁੰਦਾ ਵੀ ਆਏ ਨੇ, ਚਲੋ ਇਹ ਕਿੰਨੇ ਚਿਰ ਦੇ ਕਰਦੇ ਪ੍ਰੈਕਟਿਸ, ਇਹ ਵਾਹਵਾ ਚਿਰ ਦੀ ਕਰਦੇ ਚਲੋ।
ਅੱਛਾ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਤੁਹਾਨੂੰ 2.5 ਮਹੀਨੇ ਹੋਏ ਪ੍ਰੈਕਟਿਸ ਕਰਦੇ ਆ, ਜਿਹੜੇ ਫੋਰਨਰ ਸੀ ਉਹਨਾਂ ਦਾ ਕੋਈ ਆਈਡੀਆ ਹੈਗਾ ਕਿ ਉਹਨਾਂ ਨੂੰ ਕਿੰਨਾ ਕਿੰਨਾ ਸਮਾਂ ਹੋ ਗਿਆ ਸੀ ਪ੍ਰੈਕਟਿਸ ਕਰਦੇ ਆ?
ਹਾਂਜੀ। ਉਹ ਭਾਜੀ ਸਰੀਰ ਵੇਖ ਕੇ ਤਾਂ ਉਹਨਾਂ ਨੂੰ ਲੱਗਦਾ ਵੀ ਜਿੱਦਾਂ ਵਾਹਵਾ ਚਿਰ ਤੋਂ ਕਰਦੇ ਨੇ, ਪਰ ਨਹੀਂ, ਉਹ ਗੱਲ ਨਹੀਂ ਜੇ ਬਣੀ।
ਅੱਛਾ। ਅੱਛਾ।
ਚਲੋ ਆਪਾਂ ਬਾਬੇ ਦਾ ਨਾਂ ਲੈ ਕੇ ਦਿਆ ਵੀ ਪਹਿਲਾਂ ਆਪਾਂ ਮੈਨੂੰ ਵੀ ਹੁੰਦਾ ਵੀ ਵਾਹਵਾ ਇਹਨਾਂ ਚਲੋ।
ਜਦੋਂ ਜਦੋਂ ਤੁਸੀਂ ਜਾ ਕੇ ਸ਼ੁਰੂਆਤ 'ਚ ਵੇਖਿਆ ਕਿ ਉਹਨਾਂ ਦੀ ਬੋਡੀ ਤੁਹਾਡੇ ਨਾਲੋਂ ਕਿਤੇ ਜ਼ਿਆਦਾ ਸੀ, ਹਨਾ, ਕਿ ਬੋਡੀ ਮਸਲ ਇਹ ਉਹ, ਮਤਲਬ ਪ੍ਰੋਫੈਸ਼ਨਲ ਲੱਗਦੇ ਸੀ ਉਹ ਵੀ ਆਪਣੀ ਗੇਮ ਦੇ ਵਿੱਚ, ਤਾਂ ਕਿਤੇ ਨਾ ਕਿਤੇ ਅੰਦਰੋਂ ਮਨ ਡਰਦਾ ਸੀ?
ਹਾਂਜੀ ਹਾਂਜੀ। ਪਹਿਲਾਂ ਭਾਜੀ ਮਨ ਡਰਦਾ ਸੀ, ਬੋਡੀ ਬਾਡੀ ਵੇਖ ਕੇ ਡਰਦਾ ਸੀ ਵੀ ਉਹ ਕਿੱਦਾਂ, ਸਾਡਾ ਸਰੀਰ ਕਿੱਦਾਂ ਦਾ, ਪਰ ਨਹੀਂ, ਉਹ ਐਵੇਂ ਹੀ ਹੈ ਭਾਜੀ। ਬਸ STRONG MAN ਜਿਹੜੀ ਗੇਮ ਆ ਨਾ, ਇਹ ਵਧੀਆ। ਮੈਂ ਤਾਂ ਇਹੋ ਆਨਾ ਜਿਹੜੇ ਅੱਜ ਦੇ ਨੌਜਵਾਨ, ਜ਼ੋਰ ਦੀ ਗੇਮ ਹੈ ਭਾਜੀ ਇਹ।
ਮਤਲਬ ਇਹ ਜ਼ੋਰ ਦੀ ਗੇਮ ਹੈ।
ਜਿਹੜੇ ਹੋਰ ਵੀ ਜਿਹੜੇ ਕਰਦੇ ਨੇ ਆ ਜਿਹੜੇ ਮਤਲਬ ਦੂਜੀ ਜਿੰਮ ਲਾਉਂਦੇ ਨੇ, ਪਰ ਉਹ ਜਿਹੜੀ ਇਹ STRONG MAN ਕਰ ਲੈਣਗੇ ਨਾ, ਬਸ ਉਹ ਸਮਝ ਲਓ ਵੀ ਤਗੜਾ ਹੀ ਜੇ ਬੰਦਾ। ਉਹਨਾਂ ਭਾਜੀ ਦੂਜੀ ਜਿੰਮ ਲਾ ਲਾ ਕੇ ਦੂਜਾ ਮਤਲਬ ਬਣਾਇਆ। ਆਪਾਂ ਭਾਜੀ STRONG MAN ਕਰੀਦੇ, ਆਪਣੇ ਹਰਜੀਤ ਭਾਜੀ ਕਲਾਉਂਦੇ ਨੇ ਕਮਲਪੁਰੇ, ਉਹਨਾਂ ਗੇਮ ਕਰੀਦੀ ਆ। ਹਾਂਜੀ ਹਾਂਜੀ, ਇਹੋ ਗੇਮ।
ਤਾਂ ਜਦੋਂ ਗੋਲਡ ਮੈਡਲ ਜਿੱਤ ਕੇ ਆਉਂਦੇ, ਪਰਿਵਾਰ ਦੇ ਵਿੱਚ ਕਿਵੇਂ ਦਾ ਮਾਹੌਲ ਸੀ?
ਬਾਅਦ ਵਿੱਚ ਭਾਜੀ ਖੁਸ਼ੀ ਬੜੀ ਸੀ, ਮਾਣ ਉਹਨਾਂ ਨੂੰ ਹੁੰਦਾ ਵੀ ਮੁੰਡਾ ਖੇਡ ਕੇ ਆਇਆ ਬਾਹਰ। ਮੈਨੂੰ ਵੀ ਮਤਲਬ ਹੁੰਦਾ ਖੁਸ਼ੀ ਹੋਈ, ਮਤਲਬ ਫਸਟ ਟਾਈਮ ਦੇ ਵਿੱਚ ਹੀ ਸਿਲੈਕਸ਼ਨ ਹੋ ਗਈ ਆ ਸਾਊਥ ਅਫਰੀਕਾ ਦੀ, ਅਤੇ ਅਗਾਂਹ ਵੀ ਹੋਣੀ ਆ, ਅਗਾਂਹ ਵੀ ਆਪਣਾ ਇਹ ਵੀ ਜ਼ੋਰ ਆ ਪੂਰਾ ਵੀ ਮਾਰਾਂਗੇ, ਮਹਾਰਾਜ ਦਾ ਬਸ ਹੱਥ ਸਿਰ 'ਤੇ ਰਹੇ ਤਾਂ ਆਪਾਂ ਸਾਰਾ ਕੁਝ ਕਰਾਂਗੇ, ਅਗਾਂਹ ਹੋਰ ਵੀ ਦੇਸ਼ਾਂ 'ਚ ਜਾਣਾ ਭਾਜੀ।
ਪਰ ਕਿਹਾ ਜਾਂਦਾ ਕਿ ਜਿਹੜੇ ਸਪੋਰਟਸਮੈਨ ਆ ਉਹ ਸਟੀਰੋਇਡ ਲੈਂਦੇ ਨੇ ਜਾਂ ਹੋਰ ਵੀ ਜਿਹੜੇ ਸਪਲੀਮੈਂਟ ਯੂਜ਼ ਕਰਦੇ ਨੇ, ਫੇਰ ਗੇਮ ਕਰਦੇ ਨੇ ਜਾ ਕੇ, ਤੁਹਾਡਾ ਇਸ ਤੇ ਕੀ ਵਿਚਾਰ ਹੈ?
ਹਾਂਜੀ। ਭਾਜੀ ਮੇਰਾ ਤਾਂ ਕੋਈ ਇਹਦੇ 'ਚ ਵਿਚਾਰ ਨਹੀਂ ਹੈ, ਮੇਰਾ ਇਹੋ ਹੀ ਆ ਵੀ ਮੈਂ ਤਾਂ ਇਹ ਕੰਮਾਂ 'ਚ ਪ੍ਰੋਟੀਨ ਪ੍ਰਟੂਨ ਜੋ ਵੀ ਸਟੀਰੋਇਡ ਮੈਂ ਨਹੀਂ ਜੇ ਲੈਂਦਾ, ਮੈਂ ਦੇਸੀ ਖੁਰਾਕਾਂ ਹੀ ਖਾਂਦਾ ਜੀ ਬਸ। ਆਪਣਾ ਚਿਕਨ ਖਾਓ, ਦੁੱਧ ਦਹੀਂ ਘਰ ਦੀਆਂ ਖੁਰਾਕਾਂ ਹੈਗੀਆਂ ਭਾਜੀ, ਉਹ ਖਾਓ, ਪੀਓ ਦੁੱਧ ਦਹੀਂ ਪਨੀਰ ਜੋ ਵੀ ਘਿਓ ਘਿਆ ਖਾਓ ਪੂਰਾ ਠੋਕ ਕੇ, ਵਧੀਆ ਭਾਜੀ।
ਹਾਂਜੀ।
ਤਾਂ ਆਉਣ ਵਾਲੇ ਸਮੇਂ 'ਚ ਤੁਹਾਡਾ ਕੀ ਟਾਰਗੇਟ ਹੈ?
ਆਉਣ ਵਾਲੇ ਸਮੇਂ 'ਚ ਇਹੋ ਭਾਜੀ ਟਾਰਗੇਟ ਹੈ ਵੀ ਮੈਂ ਵੀ ਗੇਮ ਰਿਕਾਰਡ ਬਣਾਵਾਂ ਆਪਣੇ Punjab ਦਾ, ਆਪਣੇ ਭਾਜੀ ਦਾ ਨਾਂ ਰੋਸ਼ਨ ਕਰਾਂ ਅਤੇ ਆਪਣੀ ਗੇਮ ਪੂਰੀ ਤਗੜੀ ਕਰਾਂ ਅਤੇ ਅਗਾਂਹ ਅੱਗੇ ਮੈਂ ਜਿਹੜੇ ਬੱਚੇ ਆਪਣੇ ਨੂੰ ਜਿੱਦਾਂ ਭਾਜੀ ਹੁਣੀ ਸਾਨੂੰ ਕਰਦੇ ਨੇ, ਅਗਾਂਹ ਮੈਂ ਵੀ ਆਪਣੇ ਜਿਹੜੇ ਬੱਚੇ ਅਗਾਂਹ ਹੋਰ ਵੀ ਅਗਾਂਹ ਟ੍ਰੇਨਡ ਕਰਾਂ ਭਾਜੀ, ਇਹੋ ਜੀ।
ਤਾਂ ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਪਰਿਵਾਰ ਦੇ ਵਿੱਚ ਮੈਂ ਜੇ, ਮੇਰਾ ਛੋਟਾ ਬ੍ਰਦਰ ਜੇ ਅਤੇ ਮੇਰੇ ਮੰਮਾ ਜੀ, ਬਸ ਜੀ।
ਤਾਂ ਤੁਸੀਂ ਨਾਲ ਦੀ ਨਾਲ ਪੜ੍ਹਦੇ ਵੀ ਹੋ ਜਾਂ ਕੋਈ ਕੰਮ ਕਰਦੇ ਹੋ?
ਭਾਜੀ ਮੈਂ ਚੱਕੀ ਚਲਾਉਂਦਾ।
ਅੱਛਾ।
ਹਾਂਜੀ, ਮੇਰੇ ਪਾਪਾ ਨਹੀਂ ਹੈਗੇ, ਮੇਰੇ ਪਾਪਾ ਦੀ ਡੈਥ ਹੋ ਗਈ ਆ। ਮੇਰੇ ਪਾਪਾ ਨੂੰ ਨਸ਼ਿਆਂ ਨੇ ਖਾ ਲਿਆ ਜੇ। ਮੇਰੇ ਡਰਿੰਕ ਬੜੀ ਕਰਦੇ ਸੀ ਮੇਰੇ ਪਾਪਾ, ਅਤੇ ਮੈਂ ਹੁਣ ਭਾਜੀ ਮਤਲਬ ਰੋਣਾ ਆਉਂਦਾ ਸੀ ਮੰਮਾ ਵੱਲ ਵੇਖ ਕੇ ਵੀ ਕੀ ਬਣ ਗਿਆ ਵਾ, ਹੋਰ ਤਰ੍ਹਾਂ ਹੁੰਦਾ ਸੀ। ਮੈਂ ਹੁਣ ਇਹੋ ਆਹੁੰਦਾ ਵੀ ਜਿਹੜੇ ਅਗਾਂਹ ਆਪਣੇ ਨੌਜਵਾਨ ਪੀੜ੍ਹੀ ਆ ਜਿਹੜੇ ਲੱਗੇ ਨੇ ਨਸ਼ਿਆਂ 'ਤੇ, ਮੈਂ ਤਾਂ ਉਹਨਾਂ ਨੂੰ ਇਹੋ ਆਹੁੰਦਾ ਵੀ ਨਸ਼ਿਆਂ ਤੋਂ ਦੂਰ ਬਣਾਈ ਰੱਖਣ, ਇਹਦੇ ਵੱਲ ਨਾ ਜਾਣ ਅਤੇ ਆਪਣੀ ਗੇਮ ਵੱਲ ਰੱਖਣ ਧਿਆਨ ਅਤੇ ਆਪਣੇ ਪਰਿਵਾਰ ਬਾਰੇ ਸੋਚਣ। ਚਲੋ ਜਿਹੜੇ ਹੁਣ ਕਈ ਜਿਹੜੇ ਵੱਡੇ ਘਰਾਂ ਦੇ ਹੈਗੇ ਨੇ ਬੱਚੇ, ਉਹ ਚਲੋ ਹੁੰਦੇ ਨੇ, ਚਲੋ ਵੜ ਜਾਂਦੇ, ਚੱਲ ਜਿਹੜੇ ਲੋਕ ਜਿਹੜੇ ਵਾੜਨ ਵਾਲੇ ਜਿਹੜੇ ਉਹਨਾਂ ਨੂੰ ਵੜ ਜਾਂਦੇ ਨੇ। ਮੈਂ ਤਾਂ ਉਹਨਾਂ ਨੂੰ ਇਹੋ ਕਹਿਣਾ ਚਾਹੁੰਦਾ ਵੀ ਇਹਦੇ ਵੱਲ ਨਾ ਜਾਣ ਤਾਂ ਆਪਣਾ ਘਰ ਬਾਰੇ ਸੋਚਣ ਅਤੇ ਆਪਣੇ ਪਰਿਵਾਰ ਦਾ ਨਾਂ ਨੂੰ ਰੋਸ਼ਨ ਕਰਨ, ਇੱਥੇ ਵੜਨ, ਗੇਮ 'ਚ ਕਰਨ। ਆਪਣੇ ਹਰਜੀਤ ਭਾਜੀ ਕਮਲਪੁਰੇ ਜਿਹੜੇ ਆਪਣੇ ਕਰਾਉਂਦੇ ਨੇ ਗੇਮ, ਭਵਾਨੀ ਟਾਈਪ ਗੇਮ ਹੈ ਸਟਰੋਂਗਮੈਨ, ਉਹਨਾਂ ਕੋਲ ਆਉਣ ਬਸ।
ਤਾਂ ਜਦੋਂ ਤੁਸੀਂ ਇੱਥੇ ਉਹ ਸਾਊਥ ਅਫਰੀਕਾ ਲਈ ਜਾਂਦੇ ਹੋ, ਉਸ ਤੋਂ ਪਹਿਲਾਂ ਜਿਹੜੇ ਤੁਹਾਡੇ ਕੋਚ ਨੇ ਉਹਨਾਂ ਕੋਲ ਫਿਰ ਟੈਕਨੀਕਸ ਵੀ ਸਿੱਖੀਆਂ ਕਿ ਕਿਸ ਟੈਕਨੀਕ ਦੇ ਨਾਲ ਜਾ ਕੇ ਉੱਥੇ ਜਿਹੜਾ ਪਾਰਟੀਸਪੇਟ ਕਰਨਾ?
ਹਾਂਜੀ। ਹਾਂਜੀ ਭਾਜੀ, ਟੈਕਨੀਕ ਸਿੱਖੀ ਆ। ਮਤਲਬ ਵੀ ਉਹਨਾਂ ਇਹ ਕਿਹਾ ਵੀ ਜੇ ਤੈਨੂੰ ਮਤਲਬ ਜਿੱਦਾਂ ਤੂੰ ਵੇਖੇਗਾ 2.5 ਮਹੀਨੇ ਤੈਨੂੰ ਹੋਏ ਆ ਗੇਮ ਕਰਦੇ ਨੂੰ, ਸਰੀਰ ਚਲੋ ਹਜੇ ਬੱਚਿਆਂ ਵਾ, ਮਤਲਬ ਬੱਚਿਆਂ 'ਚ ਖੇਡਣ ਡਿਆ ਮੈਂ। ਉੱਧਰ ਜਿਹੜੇ ਬੱਚੇ ਸੀ ਭਾਜੀ, ਉਹਨਾਂ ਨੂੰ ਨਾ ਘੱਟੋ ਘੱਟ ਵੀ 3-3 4-4 ਸਾਲ ਹੋ ਗਏ ਹੋਣੇ ਵੱਧ ਤੋਂ ਵੱਧ ਵੀ, ਵੇਖੋ ਕਿੰਨਾ ਟਾਈਮ ਹੋ ਗਿਆ ਸਰੀਰ ਬਣਾਏ ਨੇ। ਪਰ ਨਹੀਂ, ਚਲੋ ਮੈਂ ਵੀ ਉਹਨਾਂ ਵੱਲ ਧਿਆਨ ਨਹੀਂ ਜ਼ਿਆਦਾ ਦਿੱਤਾ, ਮੈਨੂੰ ਡਰ ਲੱਗਦਾ ਸੀ ਵੀ ਕਿਤੇ ਗਲਤ ਨਾ ਹੋ ਜਾਏ ਕੰਮ। ਪਰ ਭਾਜੀ ਮੈਂ 2.5 ਕੁਇੰਟਲ ਦੇ weight 'ਚ ਖੇਡਿਆ ਜੀ।
ਕਿੰਨੇ weight 'ਚ ਖੇਡੇ ਤੁਸੀਂ? ਤੇ ਤੁਹਾਡਾ ਤੁਸੀਂ ਆਪਣੇ weight 'ਚ?
75 75 75 weight ਮੇਰਾ।
ਅੱਛਾ, 75 kg 'ਚ।
ਹਾਂਜੀ ਹਾਂਜੀ ਹਾਂਜੀ। ਅਤੇ ਮੈਂ ਭਾਜੀ ਉੱਥੇ ਨਾ ਪਹਿਲਾਂ ਮੈਨੂੰ ਡਰ ਜਿਹਾ ਲੱਗਦਾ ਸੀ ਥੋੜ੍ਹਾ ਬਹੁਤਾ, ਅਤੇ ਚਲੋ ਆਪਾਂ ਬਾਬੇ ਦਾ ਨਾਂ ਲੈ ਕੇ ਅਤੇ ਨਾਲੇ ਜਿਹੜੇ ਸਾਡੇ ਭਾਜੀ ਹਰਜੀਤ ਭਾਜੀ, ਉਹਨਾਂ ਮੈਨੂੰ ਜਿਹੜਾ ਸਿਖਾਇਆ ਉਸਤਾਦ ਜੀ ਨੇ, ਇਹ ਕਿਹਾ ਵੀ ਧਿਆਨ ਨਹੀਂ ਦੇਣਾ ਦੂਜੇ ਪਾਸੇ, ਮਤਲਬ ਵੀ ਜੇ ਉਹ ਸਰੀਰ ਉਹਨਾਂ ਬਣਾਏ ਜਿੱਦਾਂ ਉੱਦਾਂ ਕੁਝ ਵੀ ਨਹੀਂ ਉਹਨਾਂ ਵੱਲ ਧਿਆਨ ਦੇਣਾ, ਬਸ ਆਪਣੇ ਵੱਲ ਧਿਆਨ ਰੱਖਣਾ, ਮਹਾਰਾਜ ਦਾ ਨਾਂ ਲੈ ਕੇ ਅਤੇ ਚਲੋ ਗੇਮ ਖੇਡੀ ਜਾਣਾ ਬਸ। ਹਾਂਜੀ, ਆਪਣੇ ਵੱਲ ਧਿਆਨ ਹੈ ਵੀ ਇੰਨਾ ਸੋਚਣਾ ਨਹੀਂ ਆ ਵੀ ਮਤਲਬ ਡਰ ਜਿਹਾ ਲੱਗਦਾ ਜਿੱਦਾਂ ਮਤਲਬ ਵੀ ਆਉਣ ਜਿੱਤਣਾ ਨਹੀਂ ਆ, ਪਰ ਨਹੀਂ, ਆਪਾਂ ਮਹਾਰਾਜ ਦਾ ਨਾਂ ਲੈ ਲਈਏ, ਸਾਰਾ ਬਾਬੇ ਦੀਪ ਸਿੰਘ ਦਾ ਸਾਰਾ ਕੁਝ ਹੋ ਜਾਂਦਾ ਭਾਜੀ।
ਹੁਣ ਕੀ ਟਾਰਗੇਟ ਕੀ ਆ ਆਉਣ ਵਾਲੇ ਸਮੇਂ 'ਚ ਤੁਹਾਡਾ?
ਟਾਰਗੇਟ ਇਹੋ ਆ ਭਾਜੀ, ਆਪਣੀ ਗੇਮ ਤਗੜੀ ਕਰਨੀ ਮੈਂ ਬਸ ਹੋਰ।
ਹੂੰ।
ਮਤਲਬ ਵੀ ਆਪਣੇ Punjab ਦਾ ਰਿਕਾਰਡ ਤੋੜਨਾ ਵਾ ਅਤੇ ਬਣਾਉਣਾ, ਆਪਣਾ ਨਾਂ ਰੋਸ਼ਨ ਕਰਨਾ ਆਪਣੇ ਪਰਿਵਾਰ ਦਾ, ਆਪਣੇ ਭਾਅ ਜੀ ਹੁਣਾਂ ਦਾ, ਜਿਹੜੇ ਮੇਰਾ ਸਾਥ ਦਿੰਦੇ, ਮੇਰੇ ਤਾਇਆ ਜੀ ਅਤੇ ਮੇਰੇ ਹਰਜੀਤ ਭਾਅ ਜੀ ਅਤੇ ਆਪਣੇ ਘਰਦਿਆਂ ਦਾ। ਹਾਂਜੀ।
Okay, thank you.
ਹਾਂਜੀ, welcome.
ਸੋ ਇਹ ਸੀ ਸਾਡੇ ਨਾਲ ਉਹ ਨੌਜਵਾਨ ਜਿਹਨੇ ਇੱਕ ਛੋਟੇ ਜਿਹੇ ਪਿੰਡ ਤੋਂ ਜਾ ਕੇ ਸਾਊਥ ਅਫਰੀਕਾ ਦੇ ਵਿੱਚੋਂ ਗੋਲਡ ਮੈਡਲ ਹਾਸਲ ਕੀਤਾ ਔਰ ਇਹ ਨੌਜਵਾਨ ਉਹਨਾਂ ਨੌਜਵਾਨਾਂ ਨੂੰ ਵੀ ਇੱਕ ਮੈਸੇਜ ਦਿੰਦਾ ਦਿਖਾਈ ਦਿੱਤਾ, ਜਿਸ ਦੇ ਵਿੱਚ ਇਸ ਵੱਲੋਂ ਕਿਹਾ ਗਿਆ ਕਿ ਜੋ ਨੌਜਵਾਨ ਨਸ਼ੇ ਵੱਲ ਆਪਣਾ ਧਿਆਨ ਵਧਾਉਂਦੇ ਹਨ, ਉਹਨਾਂ ਨੂੰ ਨਸ਼ੇ ਤੋਂ ਦੂਰ ਰਹਿਣਾ ਚਾਹੀਦਾ ਹੈ ਅਤੇ ਸਪੋਰਟਸ ਨੂੰ ਜ਼ਰੂਰ ਜੁਆਇਨ ਕਰਨਾ ਚਾਹੀਦਾ ਹੈ। ਸੋ ਤੁਸੀਂ ਲਿਵਿੰਗ ਇੰਡੀਆ ਦੇ ਨਾਲ ਜੁੜੇ ਹੋਏ ਸੀ। ਚਮਿਆਰੀ ਤੋਂ ਪ੍ਰਦੀਪ ਅਰੋੜਾ।